ਪਾਈ ਸੰਦੀਪ ਸਿੰਘ ਦਾ ਸਾਡਾ ਬੱਚਾ ਜਿਹੋਨੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਸਤਿਕਾਰ ਕੇ ਉਹਨਾਂ ਦਾ ਹੀ ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕੋ ਅਸੀਂ ਮਾਰਦੇ ਮਾਰਦੇ ਥੱਕ ਗਏ ਆ ਜਿੰਨੇ ਅਸੀਂ ਮਾਰਦੇ ਆ ਡਗੜੇ ਪੈਦਾ ਹੋ ਜਾਂਦੇ ਆ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਨਾ ਆਪਣੇ ਗੁਰਧਾਮਾਂ ਨਾਲੋਂ ਸਰੀ ਅਕਾਲ ਤੱਕ ਸਾਹਿਬ ਨਾਲੋਂ ਟੁੱਟੇ ਆਪਣੀ ਸ੍ਰੋਤਾ ਨਾਲੋਂ ਜਿਹੜੀ ਮਰਜੀ ਸਮੱਸਿਆ ਹੋਵੇ ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆਵਾਂ ਦੇ ਉੱਤੇ ਹਮਲਾਵਰ ਹੁੰਦੀ ਹੈ ਇਹ ਸਮੱਸਿਆਵਾਂ માં ਖਤਮ ਹੋ ਜਾਂਦੀ 90% ਉਹਨਾਂ ਸਿੱਖਾਂ ਦੀ ਗਿਣਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਜਿਹੜਾ ਹੈ ਉਹ ਵੇਖਣਾ ਚਾਹੁੰਦੇ ਆ ਝੁਗ ਝੁਗ ਅਟਲ ਲੋਰ ਪਰਲੋਕ ਦੇ ਰਾਖੇ ਜਵਰਸ਼ਤਰਤਾ ਖਤੇ ਮਾਦਕ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜਨ ਬੈਠੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਰਬੰਸਦਾਨੀ ਅਮਰਦ ਦੇ ਰਾਤੇ ਸੰਤਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪਰਵਾਨ ਕਰੋ ਵਾਹਿਗੁਰੂ ਜੀ ਕਾ ਕਾਲ ਸਤ ਵਾਹਿਗੁਰੂ ਜੀ ਕੀ ਫਤਿਹ ਆਦਰਪਾ ਪਾਈ ਸੰਦੀਪ ਸਿੰਘ ਜੋ ਦੀਪ ਸਿੱਧੂ ਦੇ ਨਾਮ ਨਾਲ ਬਧੇਰੇ ਜਾਣੇ ਜਾਂਦੇ ਐ ਪੰਤਕ ਸਫਾਾਂ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਹੋਏ ਅਜੇ ਨੂੰ ਆ ਰਿਹਾ ਸੀ ਅ ਜੇਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਤੇ ਦੀਪ ਸਿੱਧੂ ਜਿਹੜਾ ਉਹ ਕਲੀਨ ਸ਼ੇਪ ਸੀ ਤੁਸੀਂ ਉਹਨੂੰ ਆਪੂ ਕਿਵੇਂ ਸਤਿਕਾਰਦੇ ਹੋ ਕਿਵੇਂ ਸਤਿਕਾਰਦੇ ਹੋ ਮੈਂ ਦੱਸ ਦੇਣਾ ਚਾਹੁੰਦਾ ਕਿ ਗੁਰੂ ਦਾ ਖਾਲਸਾ ਪੰਥ ਜਿਹੜਾ ਹੈ ਉਹ ਅਕਰਤਕ ਨਹੀਂ ਹੁੰਦਾ ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ ਗੁਰੂ ਪੰਥ ਦੀ ਗੱਲ ਕਰਦਾ ਹੈ ਚਾਹੇ ਉਹ Hindu ਹੋਵੇ ਚਾਹੇ ਉਹ ਮੁਸਲਮਾਨ ਹੋਵੇ ਚਾਹੇ ਉਹ ਬੋਧੀ ਹੋਵੇ ਚਾਹੇ ਜੈਨੀ ਹੋਵੇ ਖਾਲਸਾ ਪੰਥ ਜਿਹੜਾ ਉਹ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ ਆ ਮਲੇਰਕੋਟਲੇ ਦੀ ਉਦਾਹਰਣ ਜਿਹੜੀ ਹੈ ਸਾਡੇ ਸਾਹਮਣੇ ਹੈ ਮਲੇਰ ਕੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਅਸੀਂ ਅੱਜ ਤੱਕ ਨਹੀਂ ਭੁੱਲੇ ਉਹ ਦਿਨ ਵੀ ਬਣਾਉਣੇ ਨੇ ਤੇ ਭਾਈ ਸੰਦੀਪ ਸਿੰਘ ਤਾਂ ਸਾਡਾ ਬੱਚਾ ਸੀ ਜਿन्होंने ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਸਜਕਾਰ ਕਿਉਂ ਨਾਲ ਦੇ ਕਿਉਂ ਨੂੰ ਮਾਰਨਾ ਦੇਵਾਂ ਜੇਰਾ ਵੀ ਗੁਰੂ ਗ੍ਰੰਥ ਦੀ ਗੁਰੂ ਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਤ ਹੋਏਗਾ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਤ ਹੋਏਗਾ ਅਸੀਂ ਉਹਨੂੰ ਸਤਿਕਾਰ ਦੇਵਾਂ ਇਕ ਹੋਰ ਭਾਈ ਸੰਦੀਪ ਸਿੰਘ ਮੇਰੇ ਕੋਲ ਵੀ ਆਇਆ ਸੀ ਤੱਕ ਸ਼੍ਰੀ ਦਮਦਮਾ ਸਾਹਿਬ ਅਸੀਂ ਟਾਈਟਨ ਘੰਟੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾ ਕੀਤੇ ਸੀ ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ ਤਾਂ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ? ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ ਸੋਮਾ ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ। ਸ੍ਰੀ ਅਕਾਲ ਤਖਸਾਲ ਗੁਰੂ ਗਰਬ ਸਾਹਿਬ ਗੁਰਬਾਣੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਖਤਾਂ ਨਾਲ ਜਾਂ ਗੁਰਧਾਮਾਂ ਨਾਲ ਸਾਨੂੰ ਜੋੜਿਆ ਜਿੱਥੇ ਸੰਗਤ ਜੁੜਦੀ ਹੈ ਚਾਹੀਏ ਸ੍ਰੀ ਅਕਾਲ ਤਖਸਾਲ ਸਾਹਿਬ ਹੈ ਸਾਨੂੰ ਸੱਚਖੰਡ ਸ੍ਰੀ ਅਰਵੰਦ ਸਾਹਿਬ ਹੈ ਚਾਹੀਏ ਪਿੰਡ ਦਾ ਗੁਰਦੁਆਰਾ ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ ਅਬਦਾਲੀ ਨੇ ਪੁੱਛਿਆ ਸੀ ਨਾ ਇਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਕਹਿੰਦੇ ਕੌਣ ਹੈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ ਉਹ ਹਾਰੇ ਹੋਏ ਮੋਗਲ ਸ਼ਾਸਕ ਜਿਹੜੇ ਉਹ ਅਬਦਾਲੀ ਨੂੰ ਕਹਿੰਦੇ ਸਿੱਖ ਨਹੀਂ ਦੀ ਤੈਨਾਂ ਤੁਸੀਂ ਮਾਰੇ ਨਹੀਂ ਹੈ ਉਹ ਹਾਰੇ ਹੋਏ ਮੋਗਲ ਸ਼ਾਸਕ ਕਹਿੰਦੇ ਜੇ ਤੁਸੀਂ ਮਾਰ ਕੇ ਦੇਖ ਲਓ ਸਾਡੇ ਕੋ ਤਾਂ ਨਹੀਂ ਮਰੇ ਉਹ ਕਹਿੰਦਾ ਇਹ ਮਰਦੇ ਕਿਉਂ ਨਹੀਂ ਉਹ ਕਹਿੰਦਾ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ ਜਿੰਨੇ ਅਸੀਂ ਮਾਰਦੇ ਆ ਗੁਗੜੇ ਪੈਦਾ ਹੋ ਜਾਂਦੇ ਆ ਕਹਿੰਦੇ ਕਿਉਂ ਜਿਪੂ ਮਾਦਾ ਹੋ ਜਾਂਦੇ ਆ ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ ਤੇ ਉੱਥੋਂ ਨਿਕਲਦੇ ਨੇ ਇੱਕ ਇਹਨਾਂ ਦਾ ਅਮਰ ਸੰਸਾਦ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ ਉੱਥੋਂ ਨਿਕਲਦੇ ਨੇ ਉੱਥੋਂ ਪੈਦਾ ਹੁੰਦੇ ਨੇ ਉਹਨੇ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸੁਲਤਾਨੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਤੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਠਵਾਏ ਉਸਨੇ ਸਰੀਰ ਆਕਾਮ ਤੱਕ ਸਾਹਿਬ ਕੇ ਸ੍ਰੀ ਹਰਮੰਦਰ ਸਾਹਿਬ ਦੀ ਪਹਿਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕੰਨ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਹ ਆਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸੇਖ ਖਤਮ ਨਹੀਂ ਹੋਇਆ ਬਦਾਲੀ ਪੁਰੋਂ ਵੀ ਕਿਉਂ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁਟੇ ਨਾ ਆਪਣੇ ਵਰਤਾਮਾ ਨਾਲੋਂ ਸ੍ਰੀ ਆਕਾਮ ਤੱਕ ਸਾਹਿਬ ਨਾਲੋਂ ਟੁਟੇ ਆਪਣੀ ਸਰੋਤਾ ਨਾਲੋਂ ਟੁਟੇ ਨਹੀਂ ਸ। ਅੱਜ ਵੀ ਸਿੱਖਾਂ ਨੂੰ ਮਕਾਉਣ ਦੇ ਜਿਹੜੇ ਯਤਨ ਐ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਐ ਔਰ ਅੱਜ ਵੀ ਸਿੱਖ ਮੁਕਰੇ ਨਹੀਂ ਐ ਸਿੱਖ ਵਿਰੋਧੀ ਲਾਬੀਆਂ ਤੋਂ ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਆਪਣੀ ਗੁਰਧਾਮਾਂ ਨਾਲ ਖੜਾ ਜਿੰਨਾ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਗ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ ਤੇ ਮੁਕਰੇ ਨਹੀਂ ਐ ਇਹ ਖਤਮ ਨਹੀਂ ਹੋਏ ਸਿੱਖ ਸ਼ਕਤੀ ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੀ ਤਕਸਰਦਾਰ ਹੈ ਨਾਨਕ ਕਹਿੰਦੇ ਕਿ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ ਬਹੁਤ ਜ਼ਿਆਦਾ ਅਸਰਦਾਰ ਹੈ ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ ਜਾਹੇ ਕੋਈ ਵੀ ਸਮੱਸਿਆ ਹੋਵੇ ਜਾਹੇ ਉਹ ਦਿੱਲੀ ਦੇ ਤੱਕ ਦੀ ਸਮੱਸਿਆ ਹੋਵੇ ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਹੋਵੇ ਚਾਹੇ ਕਾਸੇ ਦੀ ਸਮੱਸਿਆ ਹੋਵੇ ਨਸ਼ਿਆਂ ਦੀ ਸਮੱਸਿਆ ਹੋਵੇ ਅਨਪੜਤਾ ਦੀ ਸਮੱਸਿਆ ਹੋਵੇ ਜੁਰਮ ਦੀ ਸਮੱਸਿਆ ਹੋਵੇ ਜਿਹੜੀ ਮਰਜ਼ੀ ਸਮੱਸਿਆ ਹੋਵੇ ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆਵਾਂ ਦੇ ਉੱਤੇ ਹਮਲਾਵਰ ਹੁੰਦੀ ਹੈ ਇਹ ਸਮੱਸਿਆਵਾਂ ਮ ਖਤਮ ਹੋ ਜਾਂਦੀਆਂ ਤੇ ਜਦੋਂ ਇਹ ਬਿਖਰੀ ਰਹਿੰਦੀ ਹੈ उदो फिर समस्यावान जो सिख शक्ति डोमीनेट कर जा रही अ संस्थावे कावल ने गिनती तो बहुत ही नहीं है तो सिख ही पर उन्होंने गिनती बहुत ही नहीं है सिर्फ दस परसेंट है 90% ਉਹਨਾਂ ਸਿੱਖਾਂ ਦੀ ਗਿਣਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਜਿਹੜਾ ਹੈ ਉਹ ਵੇਖਣਾ ਚਾਹੁੰਦੇ ਆ ਫਿਰ ਕਮੀ ਕਿਥੇ ਹੈ ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਦੇਖਣਾ ਚਾਹੁੰਦੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ 99% ਹੋ ਜਾਂਦੇ ਆ ਤੇ ਜਦੋਂ ਅਸੀਂ 10 ਹਿੱਸਿਆਂ 'ਚ ਵੰਡੇ 99% ਹੋ ਜਾਂਦੇ ਆ ਤੇ ਉਹ 10% ਸਾਡੇ ਨਾਲੋਂ ਬਹੁਮਤ ਲੈ ਕੇ ਤੇ ਸੰਸਥਾਵਾਂ ਨੂੰ ਜਿਹੜਾ ਹੈ ਉਹ ਕੈਪਚਰ ਕਰ ਲੈਂਦੇ ਆ ਫਿਰ ਜ਼ਰੂਰਤ ਕਿਸ ਚੀਜ਼ ਦੀ ਹੈ ਜ਼ਰੂਰਤ ਇਹ ਹੈ ਕਿ ਅਸੀਂ ਜਿਹੜੇ 90% ਆ 90% ਤੇ ਜੇ ਅਸੀਂ ਇਹਦੇ ਵਿੱਚੋਂ 50% ਵੀ ਇਕੱਠੇ ਹੋ ਗਏ ਤੇ ਅਸੀਂ 10% ਨੂੰ ਜਿਹੜਾ ਹੈ ਉਹ ਦਬਾ ਲਾਂਗੇ ਪਰ ਜੇ ਅਸੀਂ ਇਕੱਠੇ ਨਾ ਹੋ ਸਕੇ ਜਾਂਸੀ ਹੋ ਜਾਦਾ ਗ੍ਰਿਤੀ ਚ ਵੰਡੇ ਗਏ ਫਿਰ ਅਸੀਂ ਕਦੇ ਵੀ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਖਤਮ اختیار ਨਹੀਂ ਕਰ ਸਕਾਂ ਪਾਈ ਸੰਦੀਪ ਸਿੰਘ ਇਸ ਕਰਕੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕਰ ਸਕੇ ਕਿਉਂਕਿ ਉਹਨਾਂ ਕੋਲ ਇੱਕ ਵਿਜਨ ਸੀ ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ ਜੀਓ ਪੋਲਟੈਕਸ ਦੀ ਸਮਝ ਸੀ ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ ਕੇਵਲ ਭਾਰਤ ਦੀ ਨਹੀਂ ਬਲਕੇ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਕੌਨਟੈਕਸ ਦੀ ਆਰਥਿਕਤਾ ਦੀ ਸਮਾਜਿਕ ਤਾਣੇ-ਬਾਣੇ ਦੀ ਔਰ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਉਹ ਰੱਖਣੀ ਪਏਗੀ ਸਾਡੇ ਨੌਜਵਾਨਾਂ अलग अलग रखिए अपने अलग अलग एजेंडे मैं कहना एजेंडे भुला दो खत्म कर अपने एजेंडे रखो पर एक कॉमन मिनिमम एजेंडा बना के जो असं तुरे तो निश्चय अं कामयाब होवे आ पिछे ज ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 20-25 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਤੇ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਫਿਰ ਕਾਮਨ ਮਿਨੀਮਮ ਅਜੰਡੇ ਦੇ ਉੱਤੇ ਸਰਕਾਰਾਂ ਬਣਾਈਆਂ ਬਾਰੋ-ਬਾਰੀ ਇੱਕ ਨੇ ਐਨਡੀਏ ਬਣਾ ਲਿਆ ਇੱਕ ਨੇ ਯੂਪੀਏ ਬਣਾ ਲਿਆ ਇੱਕ ਨੇ ਐਨਡੀਏ ਬਣਾਇਆ ਇੱਕ ਨੇ ਯੂਪੀਏ ਬਣਾਇਆ ਕਿ ਅਲੱਗ-ਅਲੱਗ ਸੋਚ ਵਾਲੀਆਂ ਪਾਰਟੀਆਂ ਨੂੰ ਇੱਕ ਅਜੰਡੇ ਦੇ ਉੱਤੇ ਇਕੱਠਾ ਕਰਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਤੇ 5 ਸਾਲ ਚਲਾਈਆਂ ਕੀ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਆਪਣੇ ਅਜੰਡੇ ਜਿਹੜੇ ਆ ਉਹ ਰੱਖੀਏ ਔਰ ਇੱਕ ਦੂਸਰੇ ਦੇ ਅਜੰਡੇ ਦਾ ਸਤਕਾਰ ਕਰੀਏ ਆਦਮ ਕਰੀਏ ਲੇਕਿਨ ਇੱਕ ਕਾਮਨ ਮਿਨੀਮਮ ਅਜੰਡਾ ਬਣਾ ਲਈਏ ਕਿ ਅਸੀਂ ਸੰਸਥਾਵਾਂ ਦਾ ਪ੍ਰਬੰਧ ਸੰਭਾਲਣਾ ਔਰ ਸੰਸਥਾਵਾਂ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ ਅਸੀਂ ਉੱਚ ਪੱਧਰ ਦੀ ਆਪਣੀ ਸਿੱਖਿਆ ਨੂੰ ਸਹਿਯੋਗਤ ਦੇਣੀ ਹੈ ਅਸੀਂ ਆਪਣੇ ਸੱਤਾਂ ਦੀ ਆਪਣੇ ਅਧਿਕਾਰਾਂ ਦੀ ਗੱਲ ਕਰਨੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ ਇਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ ਨੌਜਵਾਨੋ ਰਗਤ ਆ ਗਿਆ ਹੈ ਹੁਣ ਸਮਾ ਆ ਗਿਆ ਹੈ ਕਿਐਸੀ ਇਕੱਠਿਆ ਹੋ ਕੇ ਸ਼ਰਮਾਇਦਾਰੀ ਦੇ ਪਿੰਝਿਆ ਤੋਂ ਆਪਣੀਆਂ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਅਸੀਂ ਕਿਰਤੀਆਂ ਕਿਸਾਨਾਂ ਮਜ਼ਦੂਰਾਂ ਇਹ ਜਿਹੜੇ ਆਮ ਨਿਗਲ ਤੱਕੇ ਦੇ ਜਾਂ ਹੇਠਲੇ ਤੱਕੇ ਦੇ ਜਿਹੜੇ ਲੋਕ ਐ ਅਸੀਂ ਇਹਨਾਂ ਨੂੰ ਜਿਹੜਾ ਹੈ ਸੰਸਥਾਵਾਂ ਦੇ ਨਾਲ ਜੋੜੀਏ ਇਹ ਸੰਸਥਾਵਾਂ ਨਾਲ ਜੁੜਨ ਇਹ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣ ਤੇ ਸਾਡੀਆਂ ਸੰਸਥਾਵਾਂ ਦੀ ਜਿਹੜੀ ਖੁੱਲ ਮੁਖਤਿਆਰੀ ਹੈ ਉਹ ਕਾਇਮ ਰਹੇ ਚਾਹੇ ਕੋਈ ਵੀ ਜਿਹੜੀ ਹੈ ਉਹ ਸਾਡੀ ਸੰਸਥਾ ਹੈ ਚਾਹੇ ਸੰਸਥਾ ਹੈ ਚਾਹੇ ਸੰਪਰਦਾ ਹੈ ਮੈਂ ਇਹਨਾਂ ਆਪ ਸਭ ਨੌਜਵਾਨਾਂ ਨੂੰ ਅਪੀਲ ਕਰਦਾ ਜਿਵੇਂ ਦੱਸਿਆ ਕਿ ਬੋਪਾ ਰਾਏ ਤੇ ਰਾਏਪੁਰ ਦੇ ਸਮਾਗਮ ਨੇ ਅੱਜ ਬੋਪਾ ਰਾਏ ਸੰਤ ਬਾਬਾ ਸੁਨਦਰ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਹੋ ਰਹੇ ਨੇ ਉੱਥੇ ਵੀ ਹਾਜ਼ਰੀਆਂ ਭਰਨੀ ਹੈ ਮੈਂ ਆਪ ਦੀ ਖਿਮਾ ਲਵਾਂਗਾ ਇਹਨਾਂ ਸ਼ਬਦ ਦਾਸ ਦੇ ਪ੍ਰਵਾਨ ਕਰਨੀ ਮੈਂ ਆਖਰ ਦੇ ਵਿੱਚ ਫਿਰ ਕਹਿੰਦਿਆਂ ਕਿ ਇਕੱਠੇ ਹੋ ਜਿਓ ਆਪਣੇ ਆਪਣੇ ਅਜੰਡੇ ਕਾਇਮ ਰੱਖੋ ਇੱਕ ਦੂਸਰੇ ਦੇ ਅਜੰਡੇ ਦਾ ਸਤਕਾਰ ਕਰੋ ਢੰਡੋ ਨਾ ਇੱਕ ਦੂਸਰੇ ਦੇ ਅਜੰਡੇ ਨੂੰ ਅਜੰਡੇ ਰੱਖੋ ਜਿਹੜੇ ਮਰਜੀ ਤੁਹਾਡੇ ਅਜੰਡੇ ਆ ਲੇਕਿਨ ਸਾਰੇ ਇਕੱਠੇ ਹੋ ਜੀਏ 90% ਅਸੀਂ ਇਕੱਠੇ ਹੋ ਜੀਏ ਅਸੀਂ 10% ਦੇ ਪੰਜਿਆਂ ਦੇ ਵਿੱਚੋਂ ਆਪਣੀਆਂ ਸੰਸਥਾਵਾਂ ਛੁੜਾ ਲਵਾਂਗੇ ਨਹੀਂ ਕਦੇ ਵੀ ਨਹੀਂ ਛੁੜਾ ਪਾਵਾਂਗੇ ਔਰ ਅਸੀਂ ਐਸੀ ਤਰ੍ਹਾਂ ਕਲਪ ਦੇ ਰਵਾਂਗੇ ਇਹਨੇ ਸ਼ਬਦ ਪਰਵਾਨ ਕਰਨੇ ਮੈਂ ਇਹਨਾਂ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਇਹ ਪ੍ਰਬੰਧ ਕੀਤੇ ਨੇ ਮੈਂ ਜਰਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ